ਪ੍ਰਸਿੱਧ ਲੇਖਕਕਾਰ ਪਦਮ ਸ਼੍ਰੀ ਸੁਰਜੀਤ ਪਾਤਰ ਦੀਆਂ ਅਸਥੀਆਂ ਬੀਤੇ ਦਿਨ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਸਾਕ ਸੰਬੰਧੀਆਂ ਦੇ ਵੱਲੋਂ ਜਲ ਪ੍ਰਵਾਹ ਕਰ ਦਿੱਤੀਆਂ ਗਈਆਂ ਨੇ। ਇਸ ਮੌਕੇ ਤੇ ਜਿੱਥੇ ਉਹਨਾਂ ਦੇ ਪੁੱਤਰ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਸੁਰਜੀਤ ਸਿੰਘ ਪਾਤਰ ਹੋਣਾਂ ਦੀਆਂ ਕੁਝ ਲਿਖਤਾਂ ਹਾਲੇ ਵੀ ਆਉਣੀਆਂ ਬਾਕੀ ਨੇ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਬੁੱਕ ਵੀ ਜਿਹੜੀ ਕਿ ਰਿਲੀਜ਼ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਜਿੱਥੇ ਸੁਰਜੀਤ ਸਿੰਘ ਪਾਤਰ ਹੋਣਾਂ ਦੇ ਜਾਣ ਦੇ ਨਾਲ ਸਮੁੱਚੇ ਪੰਜਾਬ ਨੂੰ ਘਾਟਾ ਪਿਆ ਹੈ, ਉੱਥੇ ਹੀ ਪੰਜਾਬ ਤੋਂ ਇਲਾਵਾ ਵਿਦੇਸ਼ਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਵੀ ਵੱਡਾ ਘਾਟਾ ਪਿਆ ਹੈ। ਇਸ ਮੌਕੇ ਜ਼ਿਲ੍ਹਾ ਰੂਪਨਗਰ ਦੇ ਆਰਟੀਓ ਗੁਰਵਿੰਦਰ ਸਿੰਘ ਜੋਹਲ ਨੇ ਕਿਹਾ ਕਿ ਪਦਮ ਸ਼੍ਰੀ ਸੁਰਜੀਤ ਸਿੰਘ ਪਾਤਰ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪੰਜਾਬੀਅਤ ਦੀ ਸੇਵਾ ਕੀਤੀ ਹੈ। ਉਹਨਾਂ ਕਿਹਾ ਕਿ ਸਾਡੀ ਨੌਜਵਾਨੀ ਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਹੈ ਅਤੇ ਉਹਨਾਂ ਦੇ ਪਾਏ ਹੋਏ ਮਾਰਗ ਤੇ ਚੱਲਣ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਜਾਣ ਨਾਲ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਵੱਡਾ ਘਾਟਾ ਪਿਆ, ਉੱਥੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਵੀ ਘਾਟਾ ਪਿਆ ਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਅਤੇ ਸਾਕ ਸੰਬੰਧੀ ਹਾਜ਼ਰ ਰਹੇ ਨੇ।
ਸੋ ਅੱਜ ਅਸੀਂ ਅ, ਸਾਰੇ ਪਰਿਵਾਰ ਸਮੇਤ, ਅ, ਮੇਰੇ ਮਾਤਾ ਜੀ, ਮੇਰੇ ਵੱਡੇ ਭਰਾ, ਮੇਰੇ ਚਾਚਾ ਜੀ ਤੇ ਉਹਨਾਂ ਦਾ ਪਰਿਵਾਰ, ਅਸੀਂ ਸਾਰੇ ਅੱਜ ਕੀਰਤਪੁਰ ਸਾਹਿਬ ਅ, ਮੇਰੇ ਪਾਪਾ ਸੁਰਜੀਤ ਪਾਤਰ ਉਹਨਾਂ ਦੀਆਂ ਅਸਥੀਆਂ ਤੇ ਮੇਰੇ ਚਾਚੀ ਜੀ ਦਵਿੰਦਰ ਕੌਰ ਜੀ ਉਹਨਾਂ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਆਏ ਹਾਂ। ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਪੰਜਾਬੀਆਂ ਦਾ, ਅ, ਚਾਹੇ ਉਹ ਪੰਜਾਬ 'ਚ ਨੇ ਜਾਂ ਦੁਨੀਆ ਭਰ 'ਚ ਕਿਤੇ ਵੀ ਨੇ, ਸੋ ਜਿਨ੍ਹਾਂ ਨੇ ਸਾਡੀ ਇਸ ਸੋਗ ਦੀ ਘੜੀ ਵਿੱਚ ਸਾਡਾ ਸਾਥ ਦਿੱਤਾ। ਸੋ ਸਾਡੇ ਸਾਰੇ ਪਰਿਵਾਰ ਵੱਲੋਂ ਅ, ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਤੇ ਅਸੀਂ ਅ, ਬਹੁਤ ਰਿਣੀ ਆ ਤੇ ਪੰਜਾਬ ਸਰਕਾਰ ਦੇ ਵੀ ਕਿ ਜਿਨ੍ਹਾਂ ਨੇ ਅ, ਇੰਨਾ ਸਹਿਯੋਗ ਸਾਨੂੰ ਇਸ ਦੁੱਖ ਦੀ ਘੜੀ ਵਿੱਚ ਦਿੱਤਾ। ਹਾਂਜੀ, ਕੁਝ ਚੀਜ਼ਾਂ ਜਿਹੜੀਆਂ ਅ, ਉਹਨਾਂ ਦੀ ਇੱਕ ਬੁੱਕ ਪਬਲਿਸ਼ ਹੋਣ ਵਾਲੀ ਸੀ, ਅ, ਮੇਰੀ ਉਹਨਾਂ ਨਾਲ ਗੱਲ ਹੋਈ ਸੀ ਦੋ ਕੁ ਦਿਨ ਪਹਿਲਾਂ, ਪਬਲਿਸ਼ਰ ਨਾਲ ਵੀ ਗੱਲ ਹੋਈ ਸੀ ਵੀ ਉਹ ਕਹਿੰਦੇ ਸੀ ਵੀ ਇੱਕ ਬੁੱਕ ਹੋਰ ਆਉਣੀ ਆ, ਪਰ ਉਹਨਾਂ ਨੇ ਉਹਨਾਂ ਨੂੰ ਹਜੇ ਪਬਲਿਸ਼ਰ ਹਾਊਸ ਵਿੱਚ ਦਿੱਤੀ ਨਹੀਂ ਸੀ। ਸੋ ਮੈਨੂੰ ਉਮੀਦ ਹੈ ਵੀ ਥੋੜੇ ਟਾਈਮ ਵਿੱਚ ਅ, ਉਹ ਬੁੱਕ ਵੀ ਰਿਲੀਜ਼ ਹੋਊਗੀ। ਅ, ਉਹਨਾਂ ਦੀ ਬੁੱਕ ਤਿਆਰ ਸੀ ਬਿਲਕੁਲ ਰਿਲੀਜ਼ ਹੋਣ ਨੂੰ, ਸੋ ਉਹ ਜਲਦੀ ਆਊਗੀ। ਵੀਹ ਤਰੀਕ ਸੋਮਵਾਰ ਨੂੰ ਅ, ਗੁਰਦੁਆਰਾ ਮਾਈ ਬਿਸ਼ਨ ਕੌਰ, ਸ਼ਾਂਤ ਪਾਰਕ, ਆਸ਼ਾਪੁਰੀ, ਲੁਧਿਆਣੇ ਲੁਧਿਆਣੇ ਵਿਖੇ। ਅ,